ਜੋ ਪੱਥਰ ਲਾਉਣਾ ਜਾਂ ਜੋ ਵੀ ਉਹਨਾਂ ਨੇ ਕਰਨਾ ਪਰ ਗੱਲ ਇਹ ਆ ਕਿ ਉਹ ਪੰਜਾਬੀ ਦੀ ਇੱਕ ਕਹਾਵਤ ਆ ਵੀ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ ਹੁਣ ਜਦੋਂ ਸ਼ਤਾਬਦੀ ਬਿਲਕੁਲ ਸਿਰ ਤੇ ਆ ਗਈ ਮਹੀਨਾ ਇੱਕ ਰਹਿ ਗਿਆ ਤਾਂ ਉਸ ਵੇਲੇ ਕੰਮ ਸ਼ੁਰੂ ਕਰਕੇ ਰਸਤਾ ਰੋਕਣਾ ਇਹਦੇ ਨਾਲ ਜਿਹੜੀ ਸੰਗਤ ਆ ਉਹਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਆ ਹਾਲਾਂਕਿ ਮੈਨੇ ਟੋਹਾਰਾ ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਇਹ ਮਤਾ ਵੀ ਪੜਿਆ ਵਾ ਇਹ ਪੰਜਵੇਂ ਮਹੀਨੇ ਦੇ ਵਿੱਚ ਮਤਾ ਹੋਇਆ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਲਕ ਜੰਜੂ ਰੱਖਾ ਪਰ ਤਾਂ ਕਾ ਕਿ ਨੋ ਵੱਡੋ ਕੱਲੂ ਮਸਾਕਾ ਧਰਮ ਹੇਤ ਸਾਕਾ ਜਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ ਧਰਮ ਦੀ ਚਾਦਰ ਨਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਨ੍ਹਾਂ ਨੇ ਇਸ ਅਨੰਦਪੁਰ ਸਾਹਿਬ ਦੇ ਨਗਰ ਨੂੰ ਬਸਾਇਆ ਮਾਤਾ ਜੀ ਦੇ ਨਾਮ ਦੇ ਉੱਤੇ ਪਹਿਲਾ ਨਾਮ ਚੱਕ ਨਾਨਕੀ ਬਾਅਦ ਵਿੱਚ ਪਾਤਸ਼ਾਹ ਨੇ ਇਸ ਦਾ ਨਾਮ ਅਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਰੱਖਿਆ ਇਸ ਮੁਬਾਰਕ ਧਰਤੀ ਦੇ ਉੱਤੇ ਨਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੇ 350 ਸਾਲਾ ਸ਼ਹੀਦੀ ਸਾਕੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ 21 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਸਮੁੱਚੇ ਖਾਲਸਾ ਪੰਥ ਵੱਲੋਂ ਪੰਥ ਦੀ ਨਮੈਂਦਾ ਜ਼ਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਵੱਡੇ ਪੱਧਰ ਤੇ ਇਥੇ ਮਨਾਇਆ ਜਾ ਰਿਹਾ ਔਰ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ 350 ਸਾਲਾ ਬ੍ਰਾਈਡ ਨੂੰ ਵੀ ਇਥੇ ਮਨਾਇਆ ਜਾ ਰਿਹਾ ਆਪਾਂ ਪਹਿਲਾਂ ਵੀ ਇਹ ਗੱਲਬਾਤ ਕਰਦੇ ਰਹੇ ਹਾਂ ਕਿ ਨਾਂਨਦਪੁਰ ਸਾਹਿਬ ਦੇ ਆਲੇ-ਦੁਆਲੇ ਪੂਰੀ ਸਫਾਈ ਸੜਕਾਂ ਵਧੀਆ ਹੋਣ ਔਰ ਜਦੋਂ ਸ਼ਤਾਬਦੀ ਦੇ ਮੌਕੇ ਤੇ ਲੱਖਾਂ ਸੰਗਤਾਂ ਨੇ ਆਉਣਾ ਵਾ ਤੇ ਇਹ ਸ਼ਹਿਰ ਜਿਹਨੂੰ 1999 ਦੇ ਵਿੱਚ ਵਾਈਟ ਸਿਟੀ ਯਾ ਗਿਆ ਕਿ ਤਾਰੰਕੀਤਾ ਗਿਆ ਔਰ ਬਹੁਤ ਸੋਹਣਾ ਸੀ ਤੇ ਇਦਾਂ ਦੇ ਪ੍ਰਬੰਧ ਜਿਹੜੇ ਉਹ ਕਰਨ ਪਰ ਆਪਾਂ ਜਿਵੇਂ ਸਭ ਜਾਣਦੇ ਹਾਂ ਕਿ ਜਿਹੜਾ ਰੋਡ ਆ ਉਹ ਕਾਰ ਸੇਵਾ ਵਾਲੇ ਮਹਾਪੁਰਸ਼ਾਂ ਨੇ ਬਣਾਇਆ ਔਰ ਜਿਹੜਾ ਸਤਲੋਜ ਦਾ ਪੁਲ ਵਾ ਉਹਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਆ ਤੇ ਪੀਰਤਪੁਰ ਸਾਹਿਬ ਤੋਂ ਆਈਏ ਤੇ ਟੋਏ ਆ ਪਰ ਚਲੋ ਮੇਰੀ ਕੁਝ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਵੀ ਹੋਈ ਹਲਕੇ ਦੇ ਜਿਹੜੇ ਮੰਤਰੀ ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਹੈ ਕਹਿੰਦੇ ਸਾਨੂੰ ਸਮਾਂ ਡੋਪ ਹੀ ਆਹੀਂ ਕਰ ਦਾਂਗੇ ਠੀਕ ਹੋ ਜਾਊਗਾ ਤੋਂ ਆਪਾਂ ਵਿਸ਼ਵਾਸ ਕਰ ਸਕਦੇ ਵੀ ਉਹ ਕਰ ਦੇਣਗੇ ਕਿਉਂਕਿ ਹੁਣ ਸਮਾਂ ਬਹੁਤ ਘੱਟ ਰਹਿ ਗਿਆ ਸਮਾਰਿਆ ਗਿਆ ਵਾਤ ਤਕਰੀਬਨ ਇੱਕ ਮਹੀਨਾ ਹੀ ਪਰ ਕਿਉਂਕਿ ਜਿਹੜੇ ਸ਼ਤਾਬਦੀ ਸਮਾਗਮ ਹੁੰਦੇ ਆਏ ਕੋਈ 2-4 ਦਿਨ ਨਹੀਂ ਚੱਲਦੇ ਵੈਸੇ ਇਹ ਕਈ ਵਾਰੀ ਤੇ ਛੇ-ਛੇ ਮਹੀਨੇ ਵੀ ਚੱਲਦੇ ਆ ਹੁਣ ਹਰ ਰੋਜ਼ ਇੱਥੇ ਦੋ ਨਗਰ ਕੀਰਤਨ ਕਈ ਵਾਰੀ ਇੱਕ ਨਗਰ ਕੀਰਤਨ ਕਈ ਵਾਰੀ ਤਿੰਨ ਨਗਰ ਕੀਰਤਨ ਵੀ ਵਾਖਵਾਖ ਇਲਾਕਿਆਂ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚ ਰਿਹਾ ਤੋਂ ਸੰਗਤਾਂ ਦੀ ਜਿਹੜੀ آمد ਆ ਉਹ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਸ਼ੁਰੂ ਹੋ ਚੁੱਕੀ ਔਰ ਸੰਗਤ ਸ਼ੀਸ਼ਗਨ ਸਾਹਿਬ ਨਤਮਸਤਕ ਹੋ ਰਹੀ ਆ ਪਰसों ਦੋ ਨਗਰ ਕੀਰਤਨ ਜਦੋਂ ਆਏ ਇੱਕ ਦਵਾਬੇ ਤੋਂ ਆਇਆ ਸੀ ਤੇ ਇੱਕ ਮਲਵੇ ਪਾਇਆ ਸੀ ਤਾਂ ਇੱਕ ਥਾਂ ਦੇ ਉੱਤੇ ਜਾਮ ਲੱਗ ਗਿਆ ਤੇ ਮੈਂ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਇੱਕ ਪਾਸਾ ਜਿਹੜਾ ਵਾ ਮੇਨ ਜਿਹੜਾ ਰਸਤਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਆਉਂਦਾ ਉਹ ਬੰਦ ਕੀਤਾ ਹੋਇਆ ਸੀ ਤੇ ਜਦੋਂ ਮੈਂ ਦੇਖਿਆ ਤੇ ਉੱਥੇ ਕਾਫੀ ਡੂੰਘਾ ਟੋਆ ਜਿਹੜਾ ਉਹ ਪੁੱਟਿਆ ਹੋਇਆ ਔਰ ਸਰੋਵਰ ਦੇ ਨਾਲ ਜੋ ਬਾਹਰ ਇੱਕ ਹੋਰ ਕੰਨ ਦਾ ਉਹ ਵੀ ਢਾਈ ਹੋਈ ਸੀ ਤੋ ਮੈਂ ਜਦੋਂ ਪੁੱਛਿਆ ਤਾਂ ਕਹਿੰਦੇ ਵੀ ਉਹ ਸਰਕਾਰ ਜਿਹੜੀ ਆ ਉਹ ਵਿਰਾਸਤੀ ਮਾਰਗ ਜਿਹੜਾ ਉਹ ਨੂੰ ਬਣਾ ਰਹੀ ਆ ਜੋ ਪੱਥਰ ਲਾਉਣਾ ਜਾਂ ਜੋ ਵੀ ਉਹਨਾਂ ਨੇ ਕਰਨਾ ਪਰ ਗੱਲ ਇਹ ਆ ਕਿ ਉਹ ਪੰਜਾਬੀ ਦੀ ਇੱਕ ਕਹਾਵਤ ਆ ਵੀ ਗੂਹੇ ਆਈ ਜੰਨ ਤੇ ਵਿਨੋ ਕੁੜੀ ਦੇ ਕੰਨ ਹੁਣ ਜਦੋਂ ਸ਼ਤਾਬਦੀ ਬਿਲਕੁਲ ਸਿਰ ਤੇ ਆ ਗਈ ਮਹੀਨਾ ਇੱਕ ਰਹਿ ਗਿਆ ਤਾਂ ਉਸ ਵੇਲੇ ਕੰਮ ਸ਼ੁਰੂ ਕਰਕੇ ਰਸਤਾ ਰੋਕਣਾ ਇਹਦੇ ਨਾਲ ਜਿਹੜੀ ਸੰਗਤ ਆ ਉਹਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਜਦੋਂ ਸ਼ਤਾਬਦੀ ਦੇ ਮੌਕੇ ਤੇ ਵੱਡੀ ਗੰਤੀ ਸੰਗਤ ਆਉਗੀ ਉਹ ਮੇਨ ਇਹ ਰਸਤਾ ਵਾ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਵਾਲਾ ਤਾਂ ਉਹ ਫਿਰ ਕਿਵੇਂ ਇੱਥੇ ਪਹੁੰਚੋਗੀ ਇਸ ਮੌਕੇ ਦੇ ਉੱਤੇ ਕੰਮ ਸ਼ੁਰੂ ਕਰਨਾ ਠੀਕ ਨਹੀਂ ਆ ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਇਹ ਮਤਾ ਵੀ ਪੜਿਆ ਵਾ ਇਹ ਪੰਜਵੇਂ ਮਹੀਨੇ ਦੇ ਵਿੱਚ ਮਤਾ ਹੋਇਆ ਸੀ ਇੱਥੇ ਕੰਮ ਕਰਨਾ ਪਰ ਹੁਣ ਦਸਵਾਂ ਮਹੀਨਾ ਆ ਗਿਆ ਤੇ ਸ਼ਤਾਬਦੀ ਆ ਗਈ ਤਾਂ ਇਸ ਮੌਕੇ ਤੇ ਕੰਮ ਸ਼ੁਰੂ ਕਰਨਾ ਜਿਹੜਾ ਉਹ ਠੀਕ ਨਹੀਂ ਆ ਕੰਮ ਕਰਨ ਪਰ ਬਾਅਦ ਵਿੱਚ ਕਰਨ ਹਜੇ ਹਜੇ ਸਮਾਂ ਨਹੀਂ ਹੈਗਾ ਕਿਉਂਕਿ ਉਹਨਾਂ ਸ਼ਤਾਬਦੀ ਮਨਾਈ ਜਾ ਰਹੀ ਆ ਫਿਰ ਸੜਕ ਦੇ ਵਿੱਚ ਟੋਆ ਪੁੱਟਣਾ ਮੈਂ ਜਿਹੜਾ ਮਤਾ ਪੜਿਆ ਵਾ ਜਾਂ ਜਿਹੜਾ ਇਹਨਾਂ ਦਾ ਨਕਸ਼ਾ ਵਾ ਉਹਦੇ ਵਿੱਚ ਕਿਤੇ ਵੀ ਕੋਸ਼ ਕਰ ਰਹੀ ਜੀ ਦਰਸ਼ਨੀ ਡਿਊਟੀ ਪੰਡ ਰਹੀ ਆ ਕੋਸ਼ ਕਰ ਰਿਹਾ ਗੇਟ ਬਣ ਰਿਹਾ ਦਰਸ਼ਨੀ ਡਿਊਟੀ ਵੈਸੇ ਉੱਥੇ ਬਣ ਨਹੀਂ ਸਕਦੀ ਕਿਉਂਕਿ ਦਰਸ਼ਨੀ ਡਿਊਟੀ ਦਾ ਸੰਕਲਪ ਹੁੰਦਾ ਵੀ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਜਾਣਾ ਤੇ ਅੱਗੇ ਚਰਨ ਗੰਗਾ ਬਣਦੀ ਚਰਨ ਧੋਣ ਲਈ ਸਿਰਫ ਗੁਰੂ ਘਰ ਵੜ ਗਏ ਜਿਵੇਂ ਆਪਾਂ ਦਰਬਾਰ ਸਾਹਿਬ ਜਾਂਦੇ ਆ ਤੇ ਚਾਰ ਦਰਵਾਜ਼ੇ ਆ ਪੰਜਵਾਂ ਬਾਈਆਂ ਤੋਂ ਦੇਖਦੇ ਆ ਦਰਸ਼ਨੀ ਡੂੜੀ ਉੱਥੇ ਵੀ ਆ ਉੱਥੇ ਇਹ ਨਹੀਂ ਹੁੰਦਾ ਕਿ ਉਸ ਤੋਂ ਬਾਅਦ ਕੋਈ ਕਾਰੋਬਾਰ ਹੋ ਰਿਹਾ ਜਾਂ ਅੱਗੇ ਕੋਈ ਜਿਵੇਂ ਇੱਥੇ ਬਾਥਰੂਮ ਵਗੈਰਾ ਦਾ ਹੋ ਰਿਹਾ ਤੋਂ ਇਹ ਗੇਟ ਵੀ ਆ ਤੇ ਉਹਦਾ ਵੀ ਇਹਦੇ ਵਿੱਚ ਜਗਰਨੀ ਹੈਗਾ ਜਿਵੇਂ ਉਹ ਕਹਿ ਰਹੇ ਵੀ ਕੁਝ ਬਣਾਇਆ ਜਾ ਰਿਹਾ ਕਿਉਂਕਿ ਜਦੋਂ ਆਪਾਂ ਕਈ ਵਾਰੀ ਇੱਥੋਂ ਸੜਕ ਤੋਂ ਲੰਘਦੇ ਆ ਤੇ ਸਾਨੂੰ ਸਾਹਮਣੇ ਹੀ ਸ਼੍ਰੀ ਕੇਸਗੜ ਸਾਹਿਬ ਜੋ ਤਖਤ ਆ ਸਿੱਖਾਂ ਦਾ ਉਹਦੇ ਦედაਰ ਹੁੰਦੇ ਆ ਤੇ ਜੇ ਉਥੇ ਇਸ ਤਰੀਕੇ ਦੇ ਨਾਲ ਜਿਵੇਂ 게ਟ ਬਣਾਉਣ ਦੀ ਗੱਲ ਵੀ ਕਰ ਰਹੇ ਆ ਤਾਂ ਜਿਹੜੀ ਕੁਦਰਤੀ ਸੁਹੱਪਣਾ ਤਖਤ ਸ਼੍ਰੀ ਕੇਸਗੜ ਸਾਹਿਬ ਦਾ ਉਹ ਉਵੇਂ ਨਹੀਂ ਰਹਿੰਦਾ ਕੁਦਰਤੀ ਤਾਂ ਇਹ ਸਾਰੀਆਂ ਗੱਲਾਂ ਵੇਖ ਕੇ ਮੈਂ ਪਰਸੋਂ ਵੀ ਇਹਨਾਂ ਦੇ ਜਿਹੜੇ ਉਥੋਂ ਦੇ ਅਧਿਕਾਰੀ ਆ ਕੋਈ ਚਾਨਣਾ ਸਾਹਿਬ ਹੀ ਉਹਨਾਂ ਨਾਲ ਵੀ ਮੈਂ ਗੱਲ ਕੀਤੀ ਸੀ ਔਰ ਸਬੰਧਤ ਹੋਰ ਵੀ ਮੇਰੀ ਬੰਦਿਆਂ ਦੇ ਨਾਲ ਗੱਲਬਾਤ ਹੋਈ ਸੀ ਕਿ ਖਿਲਾਲ ਉਸੇ ਨੂੰ ਰੋਕ ਲਓ ਠੀਕ ਆ ਇਹ ਵਿਰਾਸਤੀ ਮਾਰਗ ਹੋਵੇ ਪਰ ਵਿਰਾਸਤੀ ਮਾਰਗ ਮੀਂਹ ਵਿਰਾਸਤ ਵਿਰਾਸਤ ਜਿਉਂ ਦੀ ਤਿਉਂ ਰਹੇ ਵਿਰਾਸਤ ਨੂੰ ਕਹਿੰਦੇ ਆ ਆਪਾਂ ਸ਼ਬਦ ਵਰਤਦੇ ਆਂ ਤੇ ਇਹ ਫਲਾਣੇ ਦੀ ਵਿਰਾਸਤ ਆ ਜੋ ਸੀਨਾ ਬਸੀਨਾ ਹੁੰਦੀ ਜਾਂ ਕਿਸੇ ਦੀ ਉਹਨੂੰ ਰੱਖ ਲੈਣਾ ਪਰ ਉਹਦੇ ਨਾਲ ਛੇੜਛਾੜ ਨੂੰ ਵਿਰਾਸਤ ਨਹੀਂ ਕਿਹਾ ਜਾਂਦਾ ਤੇ ਇਹ ਜੋ ਮਾਰਗ ਆ ਇਹ ਬਣੇ ਖੁੱਲਾ ਉੱਤੇ ਸੋਨਾ ਸੰਗ ਮਰਮਰ ਲੱਗੇ ਪੱਥਰ ਜੋ ਲਾਉਣਾ ਲਾ ਰੁੱਖ ਲਾਉਣ ਰਮਣੀਕ ਨਜ਼ਰ ਆਵੇ ਤੱਕ ਸਭ ਪਰ ਸ਼ਤਾਬਦੀ ਦੇ ਮੌਕੇ ਦੇ ਉਤੇ ਸੜਕਾਂ 'ਚ ਟੋਏ ਪੁੱਟਣੇ ਜਿਹਦੇ ਨਾਲ ਗੁਰੂ ਦੀ ਸੰਗਤ ਨੂੰ ਪਰੇਸ਼ਾਨੀ ਹੋਵੇ ਠੀਕ ਨਹੀਂ ਆ ਤਾਂ ਮੈਂ ਉਦਣ ਵੀ ਅਧਿਕਾਰੀਆਂ ਨੂੰ ਕਿਹਾ ਸੀ ਅੱਜ ਵੀ ਵੀ ਹੁਣ ਜਦੋਂ ਸ਼ਤਾਬਦੀ ਸਿਰ ਤੇ ਆ ਗਈ ਆ ਤੇ ਹੁਣ ਆਪਾਂ ਨੂੰ ਇਹ ਰਸਤੇ ਨਹੀਂ ਬੰਦ ਕਰਨੇ ਚਾਹੀਦੇ ਰਸਤੇ ਖੋਲਣੇ ਚਾਹੀਦੇ ਆ ਜਿਹੜਾ ਟੋਆ ਪੁੱਟਿਆ ਨੂੰ ਬਿਲਕੁਲ ਪੂਰਕਿਆ ਉਥੇ ਜਿਵੇਂ ਪਹਿਲਾਂ ਰੋਡ ਹੀ ਉਹ ਬੜਨੀ ਚਾਹੀਦੀ ਆ ਤੇ ਉਹ ਉਸੇ ਤਰ੍ਹਾਂ ਹੀ ਰਸਤਾ ਜਿਹੜਾ ਹਾਂ ਆਲਾ ਦਵਾਲਾ ਅਨੰਦਪੁਰ ਸਾਹਿਬ ਦਾ ਨੰਨਪੁਰ ਸਾਹਿਬ ਉੱਥੇ ਮੈਂ ਦੇਖਿਆ ਉੱਥੇ ਸਫਾਈ ਜਿਹੜੀ ਹੈ ਨ ਵਧੀਆ ਹੋਵੇ ਉਸ ਬਾਰੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਕਾਲੀ ਦੇ ਵਿੱਚ ਕਿਉਂਕਿ ਤੋਹੀਨ ਦਸੋਂ ਵੀ ਕੋਈ ਵੀ ਜਿਵੇਂ ਇਹਨਾਂ ਨੇ ਕਿਹਾ ਵੀ ਉਹ ਦਰਵਾਜ਼ਾ ਬਣਾਉਣਾ ਤੇ ਇੱਕ ਮਹੀਨੇ ਕਿਤੇ ਕੁਝ ਨਹੀਂ ਬਣਨਾ ਆਪ ਹੀ ਕਹਿੰਦੇ ਵੀ ਨਹੀਂ ਬਣਨਾ ਦਰਸ਼ਨੀ ਜੁੜੀ ਉੱਥੇ ਵੈਸੇ ਨਹੀਂ ਬਣ ਸਕਦੀ ਬਾਕੀ ਇਹ ਜਿਹੜਾ ਤਖਤ ਸਾਹਿਬ ਆ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਇਹ ਹੈਗਾ ਖਾਲਸੇ ਦੀ ਜਨਮ ਭੂਮੀ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਸਿੱਖ ਪੈਦਾ ਹੁੰਦਾ ਉਹ ਭਾਵੇਂ ਇੱਥੇ ਹੋਵੇ ਜਾਂ ਅਮਰੀਕਾ ਅਫਰੀਕਾ ਜਾਂ ਕਿਤੇ ਵੀ ਹੋਵੇ ਤਾਂ ਹਰ ਸਿੱਖ ਜਿਹੜਾ ਵਾ ਉਹ ਸ਼੍ਰੀ ਅਨੰਦਪੁਰ ਸਾਹਿਬ ਦਾ ਵਾਸੀ ਆ ਅਨੰਦਪੁਰ ਸਾਹਿਬ ਦੇ ਆਲੇ-ਦੁਆਲੇ ਨਾਲ ਅਨੰਦਪੁਰ ਸਾਹਿਬ ਕੋਈ ਵੀ ਛੇੜ-ਛਾੜ ਪੰਥ ਦੀਆਂ ਭਾਵਨਾਵਾਂ ਦੇ ਉਲਟ ਨਹੀਂ ਹੋ ਸਕਦੀ ਕਿਉਂਕਿ ਇਹ ਖਾਲਸੇ ਦਾ ਤਖਤ ਆ ਹਰ ਖਾਲਸਾ ਸ਼੍ਰੀ ਅਨੰਦਪੁਰ ਸਾਬਕਾ ਵਾਸੀ ਤੋਂ ਮੈਂ ਸਬੰਧਤ ਅਧਿਕਾਰੀਆਂ ਨੂੰ ਕਹਿ ਵੀ ਦਿੱਤਾ ਕਿ ਇਹ ਫਿਲਹਾਲ ਇਹਨੂੰ ਰੋਕ ਦਿੱਤਾ ਜਾਵੇ ਤਾਂ ਕਿ ਸੰਗਤ ਨੂੰ ਇੱਥੇ ਆਉਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ ਸਰਕਾਰਾਂ ਨੂੰ ਵੀ ਦਈਦਾ ਵਾਂ ਕਿ ਉਹ ਸਮਾਂ ਰਹਿੰਦਿਆਂ ਕੰਮ ਕਰਨ ਸਮਾਂ ਰਹਿੰਦਿਆਂ ਅਜੇ ਤੇ ਜੋ ਸੜਕਾਂ ਵਾਲਾ ਦੁਆੜਾ ਇਹਨੂੰ ਵਧੀਆ ਪ੍ਰੋਪਰ ਬਣਾਉਣ ਦਿਖਾਉਣ ਔਰ ਅੰਦਰ ਸਫਾਈ ਦਾ ਪ੍ਰਬੰਧ ਕਰਨ ਹੋਰ ਜੋ ਸੰਗਤਾਂ ਇੱਥੋਂ ਤੇ ਦੂਜੀ ਗੱਲ ਇਹ ਹੁੰਦੀ ਆ ਵੀ ਮੈਂ ਮਤਾ ਉਹ ਵੀ ਪੜਿਆ ਜਿਹਦੇ ਤੇ ਕਹਿ ਰਹੇ ਵੀ ਸਾਨੂੰ ਕਿਹਾ ਉਹਦੇ ਵਿੱਚ ਫਿਰ ਇਹ ਵੀ ਹੈਗਾ ਸੀ ਵੀ ਇਹ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕੁਝ ਬੰਦੇ ਆ ਤਿੰਨ ਬੰਦੇ ਇੱਥੇ ਲਿਗੇ ਵੀ ਉਹਨਾਂ ਦੇ ਅਹੁਦੇਦਾਰ ਉਹਨਾਂ ਦੀ ਨਿਗਰਾਨੀ ਦੇ ਵਿੱਚ ਹੁਣ ਤੋਂ ਨਿਗਰਾਨੀ ਵੀ ਨਹੀਂ ਹੈਗੀ ਦੂਜਾ ਸਮਾਂ ਹੀ ਨਹੀਂ ਹੈਗਾ ਤੋਂ ਇਸ ਕਰਕੇ ਇਹੋ ਹੀ ਆ ਵੀ ਹੁਣ ਫਿਲਹਾਲ ਇਹ ਕੰਮ ਨੂੰ ਰੋਕਿਆ ਜਾਣਾ ਚਾਹੀਦਾ ਇਹਦੇ ਨਾਲ ਗੁਰੂ ਦੀ ਸੰਗਤ ਨੂੰ ਪਰੇਸ਼ਾਨੀ ਹੋ ਰਹੀ ਜਦੋਂ ਕੰਮ ਸ਼ੁਰੂ ਹੋਇਆ ਹੈ ਮਨ ਤੋਂ ਮੁੱਖ ਜੋ ਧਿਆਨ ਦੇ ਦੀ ਜਾਂ ਆਪਣੇ ਇਹ ਕਾਰਜ ਇੰਨੇ ਅਫਸੋਸ ਹੈ ਇਸੇ ਕਿ ਉਹਨੂੰ ਪਤਾ ਨਹੀਂ ਲੱਗਿਆ ਕਿ ਦੁਆ ਕਾਟ ਰਿਹਾ ਤੇ ਇਸ ਤਰ੍ਹਾਂ ਡਾਇਰੈਕਟਿੰਗ ਕਰ ਰਹੀ ਇਸ ਤਰ੍ਹਾਂ ਦੇ ਲੋਕ ਤੁਹਾਡੇ ਚਾਂਚ ਦੇਖੋ ਮੈਨੂੰ ਤੇ ਪਰਸ ਨੂੰ ਪਤਾ ਲੱਗਾ ਜਦੋਂ ਨਗਰ ਕੀਰਤਨ ਆਇਆ ਤੇ ਕਾਫੀ ਉੱਥੇ ਟ੍ਰੈਫਿਕ ਜਮ ਹੋਇਆ ਤੇ ਮੈਂ ਜਾ ਕੇ ਦੇਖਿਆ ਬਾਕੀ ਜਿਵੇਂ ਮੈਂ ਪਹਿਲਾਂ ਕਿਹਾ ਵੀ ਤਖਤ ਸਾਹਿਬ ਦੇ ਆਲੇ ਦੁਆਲੇ ਕੁਝ ਵੀ ਹੋਣਾ ਤਖਤ ਸਾਹਿਬ ਖਾਲਸਾ ਪੰਥ ਦਾ ਵਾ ਤੇ ਖਾਲਸਾ ਪੰਥ ਦੀ ਰਾਏ ਜਿਹੜੀ ਆ ਉਹ ਅਹਿਮ ਰੱਖਦੀ ਦੂਜੀ ਗੱਲ ਵੀ ਸਿੱਖਾਂ ਦੀ ਨੁਮਾਇੰਦਾ ਜ਼ਮਾਤ ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਜਿੰਨਾ ਚਿਰ ਤੱਕ ਉਹਨਾਂ ਵੱਲੋਂ ਕਿਉਂਕਿ ਜਿਹੜੀ ਤਰੀਕ ਨੂੰ ਸ਼ੁਰੂ ਕੀਤਾ ਤੇ ਉਹਦੀ ਤੇ ਕੋਈ ਚਿੱਠੀ ਨਹੀਂ ਆ ਪੰਜਵੇਂ ਮਹੀਨੇ ਦੀ ਮਤਾ ਹੈਗਾ ਤੇ ਹੁਣ ਮਹੀਨਾ ਦਸਵਾਵਾਂ ਪੰਜ ਮਹੀਨੇ ਵੈਸੇ ਲੰਘ ਚੁੱਕੇ ਆ ਤਾਂ ਇਹਦਾ ਨਹੀਂ ਹੋਣਾ ਚਾਹੀਦਾ ਸੀ ਇਹ ਤੇ ਆਪ ਸਰਕਾਰ ਨੂੰ ਜਾਂ ਸਬੰਧਤ ਇਥੋਂ ਦੇ ਅਧਿਕਾਰੀਆਂ ਨੂੰ ਭਾਵੇਂ ਇੱਧਰ ਦੇ ਭਾਵੇਂ ਉੱਧਰ ਦੇ ਆ ਉਹਨਾਂ ਨੂੰ ਆਪ ਹੀ ਦੇਖਣਾ ਚਾਹੀਦਾ ਵਾ ਵੀ ਇਸ ਮੌਕੇ ਤੇ ਮੈਂ ਚਲੋ ਮੈਂ ਨਹੀਂ ਇਦਾਂ ਕਹਿਣਾ ਵੀ ਖਲਲ ਪਾਉਣ ਲਈ ਕੀਤਾ ਗਿਆ ਪਰ ਇਹਦੇ ਨਾਲ ਸੰਗਤ ਨੂੰ ਆਉਣ 'ਚ ਦਿੱਕਤ ਹੋ ਰਹੀ ਆ ਜਿਹੜੀ ਕੇਸਗੜ੍ਹ ਸਾਹਿਬ ਆਉਗੀ ਜਿਹੜੀ ਸੀਸਗੰ੍ਹ ਸਾਹਿਬ ਜਾਊਗੀ ਉਹਨਾਂ ਨੂੰ ਦਿੱਕਤ ਆਉਣੀ ਆ ਤਾਂ ਗੁਰੂ ਘਰ ਆਉਣ ਦੇ ਵਿੱਚ ਸੰਗਤ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਸੰਗਤ ਆਰਾਮ ਦੇ ਨਾਲ ਆਵੇ ਕਿਉਂਕਿ ਇਹ ਮੇਨ ਰਸਤਾ ਹੈ ਇਹਦਾ ਰਸਤਾ ਜਿਹੜਾ ਇਸ ਤਰ੍ਹਾਂ ਕਿੰਤਰ ਗਾੜੀ ਨਾਲ ਚੱਲਦਾ ਇਹਦੇ ਬਾਰੇ ਇਹ ਪ੍ਰਧਾਨ ਕੰਟੀ ਆਪਣੀ ਸਰਦ ਦੇ ਵਿੱਚ ਇਹ ਪੁੱਛਾਂਗੇ ਜਾਂ ਪੁੱਛੇ ਕਿ ਤਾਂ ਇੱਕ ਤੀਤ ਹੋਰ ਹੈ ਕਿ ਅਸੀਂ ਆਪਾਂ ਇਕੱਠੇ ਦੇ ਕੋਲੇ ਦੇ ਬਾਹਰ ਇਹ ਵੀ ਕਦੇ ਜਨਰਲ ਪਬਲਿਕ ਦਾ ਰਸਤਾ ਹੈਗਾ ਪਰ ਹੁਣ ਸੰਗਮਰਮਰ ਜਿਹੜਾ ਲਗਵਾਤਾ ਗਿਆ ਹੈ ਤੇ ਨਹੀਂ ਆ ਪਬਲੀਕਲੀ ਬੰਦ ਦੇਖੋ ਇਹ ਤਖਤ ਸਾਹਿਬ ਦਾ ਤਖਤ ਸਾਹਿਬ ਦੀ ਆਪਣੀ ਇੱਕ ਮਾਨ ਮਰਿਆਦਾ ਠੀਕ ਆ ਜਿਹੜਾ ਤੁਸੀਂ ਸਰਕਾਰੀ ਰਸਤਾ ਕਹਿੰਦੇ ਹੋ ਸਰਕਾਰੀ ਨਹੀਂ ਆ ਠੀਕ ਹੈ ਸਰਕਾਰੀ ਨਹੀਂ ਆ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਆ ਰਿਹਾ ਸਰਕਾਰੀ ਰਸਤਾ ਦੇ ਹੋਵੇ ਵੀ ਤਾਂ ਤਖਤ ਸਾਹਿਬ ਦੇ ਆਲੇ ਦੁਆਲੇ ਕਿਸੇ ਨੂੰ ਛੇੜ ਛਾੜ ਕਰਨ ਦਾ ਕੋਈ ਹੱਕ ਨਹੀਂ ਆ ਤਖਤ ਸਾਹਿਬ ਪੰਥ ਦਾ ਤੇ ਇਹ ਵੀ ਹੱਕ ਨਹੀਂ ਹੈਗਾ ਇਹ ਲੋ ਸ਼ਤਾਬਦੀ ਦੇ ਟੋਏ ਪਟੇ ਨੂੰ ਇਹ ਸਰਕਾਰੀ ਰਸਤਾ ਦੇ ਇਹ ਥੋੜਾ ਵੀ ਕੰਮ ਕਰੋ ਸੜਕਾਂ ਬਣਾਉਣੀਆਂ ਸਰਕਾਰਾਂ ਦਾ ਕੰਮ ਆ ਜਿਹੜੀ ਸੜਕ ਗੜ ਸ਼ੰਕਰ ਤੋਂ ਆ ਰਹੀ ਆ ਉਹ ਤੇ ਬਾਬਾ ਜੀ ਬਣਾ ਰਹੇ ਆ ਤਾਂ ਸਰਕਾਰ ਬਣਾਉਂਦੀ ਉਹਨੂੰ ਪ੍ਰੋਪਰ ਕਰੇ ਆਲਾ ਦਵਾਲਾ ਹੋਰ ਵੀ ਬਹੁਤ ਹੈਗਾ ਤਾਂ ਉਹਨਾਂ ਦਾ ਤਾਂ ਲਾਜ ਜੀ ਕਰ ਰਹੇ ਵੀ ਕੰਮ ਨਹੀਂ ਸੰਭਾਉਂਦਾ ਇਹ ਸਰਕਾਰ ਦਾ ਕੰਮ ਨਹੀਂ ਆ ਹੁਣ ਕੀ ਸਟੈਂਡ ਆ ਆਪਣਾ ਸ਼ੀਸ਼ੂ ਲੈ ਕੇ ਕਿਹਾ ਅਜੇ ਤੇ ਫਿਲਹਾਲ ਸਾਧਨਾਂ ਤੋਂ ਬਾਅਦ ਸਰਕਾਰ ਨੂੰ ਕੰਮ ਕਰੰਦੋਂਗੇ ਯਾ ਤੱਕ ਇਹ ਪ੍ਰਾਪਰਥਾ ਦੇ ਕੰਮ ਲੈ ਕੇ ਕਰਨਾ ਪੈਂਦਾ ਪੰਥ ਦੀ ਰਾਏ ਨਾਲੋਂ ਅੱਖ ਵੀ ਰਾਏ ਤੁਹਾਡੀ ਰਾਏ ਕੀ ਹੈ ਪੰਥ ਦੀ ਰਾਏ ਨਾਲੋਂ ਪੰਥ ਦੀ ਰਾਏ ਤੋਂ ਬਿਨਾ ਆਨੰਦਪੁਰ ਸਾਹਿਬ ਦੇ ਕੇਸਗੜ੍ਹ ਸਾਹਿਬ ਦੇ ਨੇੜੇ ਤੇੜ ਮਨਮਰਜ਼ੀ ਨਾਲ ਕੁਝ ਨਹੀਂ ਹੋ ਸਕਦਾ ਕਿਉਂਕਿ ਇਹ ਵਿਰਾਸਤ ਆ ਤੇ ਜਿੱਥੇ ਵਿਰਾਸਤ ਹੁੰਦੀ ਆ ਉੱਥੇ ਆਪਣੇ ਮਨਮਰਜ਼ੀ ਨਾਲ ਨਹੀਂ ਇਦਾਂ ਹੀ ਤੁ ਜੋ ਮਰਜ਼ੀ ਕਰ ਲੋ ਠੀਕ ਹੈ ਤੁਹਾਡੇ ਕੋਲ ਕੁਲੀ ਲੈਟਰ ਲਿਖਿਆ ਜੇ ਪੰਜਾਬ ਸਰਕਾਰ ਨੂੰ ਜਾਂ ਹਰ ਕੋਈ ਗਵਰਨਮੈਂਟ ਨੂੰ ਉਹਨੇ ਉਹ ਮੈਨੇਜਰ ਜਿਹੜੇ ਇਥੋਂ ਦੇ ਸਾਡੇ ਕਿਸਕਰ ਸਾਹਿਬ ਦੇ ਨਗਰਦੀਪ ਸਿੰਘ ਉਹਨਾਂ ਨੇ ਲਿਫਟ ਆਉਂ ਪਰਸੇ ਲੱਗਤਾ ਹੈ ਇਹ ਸੰਗਤ ਨੂੰ ਦਿੱਕਤ ਹੋ ਰਹੀ ਆ ਇਹਦਾ ਮਿਲਿਆ ਪਹਿਨ ਕੱਟੋ ਹੋਵੇ ਤਾਂ ਮਿਲਿਆ ਹੋਈ ਤੇ ਇਹਦਾ ਬਾਈਕ ਆਪ ਕੰਮ ਨਹੀਂ ਹੋ ਰਹੀ ਇਹਦਾ ਕੰਮ ਨਹੀਂ ਹੋ ਰਿਹਾ ਪਾਜੀ ਨਹੀਂ ਕੰਮ ਹੋ ਰਿਹਾ ਤੇਰਾ ਬਿਲਕੁਲ ਨਹੀਂ ਮੇਰੇ ਸਾਹਿਬ ਨਾਲ ਕੰਮ ਨਹੀਂ ਹੋ ਰਿਹਾ ਮੈਂ ਸਵੇਰੇ ਉਧਰ ਦੀ ਲੰਘਿਆ ਉੱਥੇ ਆਪਣੇ ਸਰਦਾਰ ਜੀ ਜਿਹੜੇ ਉੱਥੇ ਕੰਮ ਕਰਾ ਰਹੇ ਮੁੰਡੇ ਚੰਗੇ ਆ ਤੇ ਮੈਂ ਉਹਨਾਂ ਨੂੰ ਪੁੱਛਿਆ ਜਿਉਂ ਕਹਿੰਦੇ ਵੀ ਅਸੀਂ ਇੱਥੇ ਇਹਨੂੰ 15 ਕਰਕੇ ਤੇ ਇੱਥ ਟੋਆਪੂਰ ਕੇ ਤੇ ਇਹਨੂੰ ਪ੍ਰੋਪਰ ਇਹਨੂੰ ਕਰਾਂਗੇ ਉਹ ਕਹਿ ਰਹੇ ਗਟਕਾ ਪਾਉਣਾ ਮੈਂ ਕਿਹਾ ਵੀ ਇਹਨੂੰ ਪ੍ਰੋਪਰ ਜਿਦਾਂ ਪਹਿਲਾਂ ਛੜਕੀ ਸੀ ਏਦਾਂ ਬਣਾ ਲਿਓ ਲੋਧੀ ਗੱਲ ਲਟਾ ਲਾਉਣ ਦੀ ਗੱਲ ਕਰਦੇ ਹੁਣ ਤੁਸੀਂ ਮੈਨੂੰ ਦੱਸੋ ਕਿ ਉਤੋਂ ਸਟਾਪ ਦੀਰ ਤੇ ਜੇ ਆਪਾਂ ਮੇਨਰ ਸੜਕ ਤੋਂ ਲਾਈਟਾਂ ਹੀ ਲਾ ਦਾਂਗੇ ਤੇ ਸੰਗਤ ਨੂੰ ਹਨੇਰਾ ਨਹੀਂ ਹੋਊਗਾ ਉੱਥੇ ਮੈਂ ਇਹਨਾਂ ਨੂੰ ਕਹੇ ਵੀ ਇਹ ਲਾਈਟਾਂ ਜਿਉਣ ਦੀਆਂ ਤਿਉਹ ਰਹਿਣੀਆਂ ਚਾਹੀਦੀਆਂ ਬਾਕੀ ਇਹ ਨਹੀਂ ਹੈਗਾ ਦੇਖੋ ਇਹ ਸਿੱਖਾ ਦਾ ਪੰਥ ਦਾ ਤਖਤਾ ਇਸ ਕਰਕੇ ਮਨਮਰਜ਼ੀ ਨਾਲ ਇੱਥੇ ਧੱਕਾ ਨਹੀਂ ਹੁੰਦਾ ਕਦੇ ਤੇ ਨਾ ਹੋਂ ਨਹੀਂ ਦੇਣਾ ਸਿੱਖਾਂ ਨੂੰ ਇਹ ਕੁਝ ਵਿਸ਼ੇਸ਼ਤਾਵਾਂ ਤੋਂ ਪਹਿਲਾਂ ਵੀ ਇੱਕ ਸਰਕਾਰ ਦੀ ਕੰਮ ਕਮੇਟੀ ਜਦੋਂ ਖੇਤਰਾਂ ਤੋਂ ਇਸ ਮਾਮਲੇ ਨੂੰ ਲੈ ਕੇ ਕਿ ਉਹਈ ਆਉਣ ਕੰਪਨੀ ਕੀ ਉਹਨਾਂ ਵੱਲੋਂ ਕੰਮ ਉਸਨੂੰ ਡਿਵਿਸ਼ਨ ਕੀਤਾ ਗਿਆ ਜਾਂ ਫਿਰ ਰਿਕਵਾਂ ਦੇ ਕੋਲੇ ਵੀ ਕਿਹਾ ਸੀ ਇਹਨੇ ਆਪਾਂ ਕਿ ਉਹਦੇ ਨਾਲ ਦੇਖੇ ਆਪਾਂ ਜੇ ਮੰਨ ਲਓ ਕਿ 5ਵੇਂ ਮਹੀਨੇ ਦੇ ਵਿੱਚ ਇੱਥੇ ਨਿਕਲੀ ਤੇ ਕੰਮ ਸ਼ੁਰੂ ਕਰ ਲੈਣ ਦੇ ਹੁਣ ਸਟਾਫ ਦੀ ਕਿਹੜੇ ਮਹੀਨੇ ਦਾ ਅਰਥ ਨਾਲ ਕਿਹੜੇ ਮਹੀਨੇ ਦਾ ਸਟਾਫ ਦੀ ਨਾ ਆ ਕਿਹੜਾ ਮਹੀਨਾ ਤਨ ਮੰਬਰ 10 ਮੰਬਰ ਇੱਕਮਹੀਨੇ ਦੇ ਵਿੱਚ ਕੋਈ ਵੀ ਕੰਮ ਪੂਰਾ ਹੁੰਦਾ ਮਸਲਾ ਇਹ ਹੈ ਵੀ ਦੇ ਨਹੀਂ 15 ਰਹਿ ਕੇ ਸੰਗਤ ਆਉਣੀ ਸ਼ੁਰੂ ਹੋ ਗਈ ਆ ਜੀ ਰਿਕਵੰਡ ਦਾ ਨਹੀਂ ਆਪਾਂ ਤੇ ਕਿੰਨੇ ਵੀ ਸੋਹਣਾ ਹੋਵੇ ਪਰ ਉਹਦੇ ਚ ਪੰਥ ਦੀ رائے ਹੋਵੇ ਵਾਹਿਗੁਰੂ ਜੀ ਕਾ ਖਾਲਸਾ ਇੱਕ ਲਾਸਟ ਕੁਐਸਚਨ ਜੀ ਜਿਹੋ ਜੋ ਜਦੱਕ ਪੁਰਸਾਫ ਤੋਂ ਸੜਕਾਂ دیے ਜਾਂ ਨੰਗਲ ਤੋਂ ਆਉਂਦੀਆਂ ਪਹਿਲਾਂ ਉਹ ਪੂਰ ਦਿੱਤੀਆਂ ਜਾਂ ਤਾਂ ਉਹ ਜਾਵਾ ਬੈਟਰ ਨਹੀਂ ਆ ਤਾਂ ਸਰਕਾਰਾਂ ਨੂੰ ਚਾਹੀਦਾ ਜੀ ਮੈਂ ਅੱਜ ਵੀ ਆਇਆ ਵਾ ਇਥੋਂ ਜਦੋਂ ਤੇ ਉਹ ਬੰਦੇ ਬੰਦੇ ਜਿੱਡੇ ਤੇ ਟੋਏ ਪਏ ਹੋਏ ਆ ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਟੋਆ ਮਾਰਨ ਦੀ ਬਜਾਏ ਜਿਹੜੇ ਪਹਿਲਾਂ ਟੋਏ ਪਏ ਹੋਏ ਉਹਨਾਂ ਨੂੰ ਪੂਰਨ ਨਵੇਂ ਟੋਏ ਨਾ ਪੁੱਟਣ ਬਾਕੀ ਗੁਰੂ ਰਾਹਾਂ ਦੇ ਉੱਤੇ ਕਦੀ ਟੋਏ ਨਹੀਂ ਕੁੱਟੇ ਜਾਂਦੇ ਇੱਥੇ ਤੇ ਪੱਧਰੇ ਕੀਤੇ ਜਾਂਦੇ ਹੈ ਵਾਹਿਗੁਰੂ ਜੀ ਕਾ ਜਲਦੀ ਲੱਗਦਾ ਕਿ ਡਵੈਲਪਮੈਂਟ ਜਦੋਂ ਹੁੰਦੀ ਹੈ ਤਾਂ ਸਰਸਾਵੀ ਕ੍ਰੀਤੀ ਦਰੋਂ ਬਣਿਆ ਨਿੱਮੀ ਦੇ ਦੁਆਰਾ ਰੈਨੋਵੇਸ਼ਨ ਕੀਤੀ ਗਈ ਕੋਈ ਰੈਨੋਵੇਸ਼ਨ ਚਾਹੁੰਦੀ ਹੈ ਰੈਨੋਵੇਸ਼ਨ ਚਾਹੁੰਦੀ ਹੈ ਟੋੜ ਪੰਨ ਵੀ ਤਾਂ ਹੁੰਦੀ ਹੈ ਨਾ ਰੈਨੋਵੇਸ਼ਨ ਜਦੋਂ ਸ਼ੁਰੂ ਹੋਈ 99 ਚ ਜੀ ਉਹ ਨੇੜੇ ਦੇ ਮੇਜਨ ਨਹੀਂ ਸ਼ੁਰੂ ਹੋਈ ਨਹੀਂ ਪ੍ਰਾਇਮਰੀ ਤੁਹਾਡੀ ਗੱਲ ਠੀਕ ਹੈ ਉਹ ਨਹੀਂ ਨਹੀਂ 99 97 ਉਹ 97 ਦੇ ਹੋਈ ਹਰ ਜਦੋਂ ਇੱਕ ਰਸਤਾ ਬੰਦ ਕੀਤਾ ਜਾਂਦਾ ਦੂਜੇ ਪਾਸੇ ਪ੍ਰਬੰਧ ਕੀਤੇ ਜਾਂਦੇ ਇਹ ਥੋੜਾ ਜਿਵੇਂ ਜਦੋਂ ਸ਼ਤਾਬਦੀ ਸ਼ੁਰੂ ਹੋਈ ਤਾਂ ਉਦੋਂ ਕੰਮ ਸ਼ੁਰੂ ਕਰਤਾ ਇਹ ਤੇ ਹੁਣ ਹੁਣ ਜਦੋਂ ਸ਼ਤਾਬਦੀ ਸ਼ੁਰੂ ਹੋਈ ਆ ਬਾਕੀ ਗੱਲ ਵੀ ਸਰਕਾਰ ਰੋਡ ਬਣਾਉਂਦੀ ਪਹਿਲਾਂ ਜੇ ਸਰਕਾਰ ਇੰਨੀ ਸ਼ੋਹਰਦਾ ਤੇ ਰੋਡ ਬਾਬਾ ਦੀ ਹੁਣ ਕਿਉਂ ਬਣਾਇਆ ਨਾ ਕਿਉਂ ਨਹੀਂ ਬਣਾਇਆ ਕਲਰ ਸਰਕਾਰ ਕੋਈ ਫਿਰਦੇ ਨਹੀਂ ਹੈਗੇ ਨਾ ਬਿਲਕੁਲ ਨਹੀਂ ਜੇ ਸ਼ਹਿਰਦ ਹੁੰਦੀ ਗੇਟ ਦਾ ਕੋਈ ਉਹ ਇਹਦੇ ਵਿੱਚ ਨਹੀਂ ਹੈਗਾ ਗੇਟ ਬਣਾਉਣ ਦਾ ਤੇ ਪਲਾਨ ਹੀ ਨਹੀਂ ਆ ਮਨਮਰਜ਼ੀ ਨਾਲ ਬਣਾਤਾ ਸੇਖ ਸਾਹਿਬ 1 ਨਾਲ 3 4 ਦਿਨ ਪਹਿਲਾਂ ਮੁੱਖ ਮੰਤਰੀ ਨੇ ਆਪ ਖੁਦ ਮੀਟਿੰਗ ਕੀਤੀ ਹੋ ਚਾ ਬਾਬੇ ਬੁਲਾਏ ਸੀ ਉਹਨਾਂ ਨੇ ਮਹਾਪੋਤ ਬੁਲਾਏ ਸੀ ਗਾ ਇਹ ਵਾਲੇ ਉਹਦੇ ਵਿੱਚ ਐਸ ਦੀ ਕੀ ਵੀ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਜਾਂ ਕੋਈ ਗਿਆ ਨਹੀਂ ਹੈਗਾ ਤੁਹਾਡੇ ਵੱਲੋਂ ਤੋਂ ਜਾਂ ਇਹ ਦੇਖੋ ਸ਼੍ਰੋਮਣੀ ਕਮੇਟੀ ਦੱਸ ਸਕਦੀ ਨਾ ਦਿੱਤਾ ਸੱਦਾ ਜਾਂ ਨਹੀਂ ਦਿੱਤਾ ਬਾਕੀ ਮੈਂ ਫਿਰ ਕਹਿਣਾ ਸ਼ਤਾਬਦੀਆਂ ਮਨਾਉਣਾ ਪੰਥ ਦਾ ਕੰਮ ਪੰਥ ਮਨਾਉਂਦਾ ਔਰ ਵੱਡੀ ਗਿਣਤੀ ਦੇ ਵਿੱਚ ਪੰਥ ਨੇ ਇੱਥੇ ਆਉਣਾ ਵਾ ਕਿਉਂਕਿ ਸਮਾਗਮ ਤੇ ਚੱਲ ਰਿਹਾ ਆ ਜਿਹੜਾ ਧੂਬੜੀ ਸਾਹਿਬ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਉਹ ਭਾਰਤ ਦੇ ਵੱਖ-ਵੱਖ ਸਿਆਣ ਦੇ ਵਿੱਚ ਪਹੁੰਚ ਰਿਹਾ ੜ ਸੰਗਤ ਬੜਾ ਭਰਵਾਂ ਸਵਾਗਤ ਕਰ ਰਹੀ ਆ ਗੱਲ ਇਹ ਆ ਕਿ ਸਰਕਾਰ ਆਪਣੇ ਕੰਮ ਕਰੇ ਪੰਥ ਆਪਣੇ ਕੰਮ ਕਰੂਗਾ ਪਰ ਜਿੱਥੇ ਪੰਥ ਦੀ ਅਥਾਰਟੀ ਆ ਉੱਥੇ ਕੋਈ ਦਖਲ ਨਹੀਂ ਦੇ ਸਕਦਾ ਵਾਇਗੁਰਜੀ ਕਾ ਕਰਤਾਰ ਵਾਇਗੁਰਜੀ ਫਤਿਹ